PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਗਰਚਾ ਵਿਖੇ ਪੁੱਜੇ ਹਾਂ। ਨਵਾਂ ਸਾਲ ਦੀ ਆਮਦ ਹੈ। ਸੋ ਕਹਿੰਦੇ ਹੁੰਦੇ ਨੇ ਕਿ ਮੁਲਕ ਮਾਹੀ ਦਾ ਵਸਦਾ, ਕੋਈ ਰੋਂਦਾ ਕੋਈ ਹੱਸਦਾ। ਇਸੇ ਤਰ੍ਹਾਂ ਦੀ ਉਦਾਹਰਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਗਰਚਾ ਵਿਖੇ ਸਾਨੂੰ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ NRI ਔਰਤ ਜਿਹੜੀ ਆ ਆਪਣੇ ਪਤੀ ਦੀ ਡੈਥ ਹੋਣ ਤੋਂ ਉਪਰੰਤ ਉਹਦੇ ਜਿਹੜੀ ਆ ਗਰਚਾ ਪਿੰਡ ਵਿਖੇ ਆ ਕੇ ਆਪਣੇ ਪੇਕੇ ਘਰ ਤੋਂ ਜਿਹੜੀ ਆ ਉਹ ਅਸਥ ਪਾਉਣ ਲਈ ਆਏ ਸੀਗੇ। ਜੋ ਅਸਥ ਪਾਉਣ ਦੇ ਉਪਰੰਤ ਉਹ ਚਿੰਤਪੁਰਨੀ ਮੱਥਾ ਟੇਕਣ ਜਾਂਦੇ ਆ, ਜਿੱਥੇ ਮਾਲਪੁਰ ਦੇ ਨਜ਼ਦੀਕ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਤੇ ਉਹਨਾਂ ਦੀ ਮ੍ਰਿਤਕ ਦੀ ਪਤਨੀ ਦੀ ਵੀ ਮੌਤ ਹੋ ਜਾਂਦੀ ਹੈ, ਜਿਹੜਾ ਬਹੁਤ ਹੀ ਦੁਖਦਾਇਕ ਘਟਨਾ ਹੈ। ਤੇ ਹੋਰ ਦੱਸ ਦਈਏ ਕਿ ਇਹਨਾਂ ਦੇ ਤਿੰਨ ਬੇਟੀਆਂ ਸਨ, ਜਿਨ੍ਹਾਂ ਦੇ ਵਿੱਚੋਂ ਦੋ ਵਿਆਹੀਆਂ ਹੋਈਆਂ ਤੇ ਇੱਕ ਬੇਟੀ ਅਜੇ ਵਿਆਹੁਣ ਵਾਲੀ ਵੀ ਦੱਸੀ ਜਾ ਰਹੀ ਹੈ, ਬੇਟਾ ਕੋਈ ਨਹੀਂ ਹੈ, ਜੋ ਹੋਰ ਵੀ ਦੁਖਦਾਇਕ ਇਹ ਘਟਨਾ ਬਣ ਜਾਂਦੀ ਹੈ। ਹੋਰ ਵੀ ਦੱਸਿਆ ਜਾ ਰਿਹਾ ਕਿ ਇੱਥੇ ਇਹਨਾਂ ਨੇ ਆਪਣੇ ਦੋਹਤੇ ਅਤੇ ਆਪਣੇ ਭਤੀਜੇ ਦੀਆਂ ਦੋ ਲੋਹੜੀਆਂ, ਮਤਲਬ ਦੋ ਲੋਹੜੀਆਂ ਵਿੱਚ ਸ਼ਰੀਕ ਹੋਣਾ ਸੀ। ਆਉਣ ਵਾਲੀ 13 ਤਰੀਕ ਨੂੰ ਨਹੀਂ ਲੋਹੜੀ ਪਾਉਣੀ ਹੈ। ਦੋ ਲੋਹੜੀਆਂ ਨਹੀਂ ਪਾਉਣੀਆਂ ਸੀਗੀਆਂ ਤਾਂ ਕਿ ਜਿਹੜਾ ਇਹ ਘਰ ਦਾ ਮਾਹੌਲ ਜਿਹੜਾ ਮਾੜਾ ਮੋਟਾ ਕੋਈ ਗਮਗੀਨ ਹਾਲਤ ਵਿੱਚੋਂ ਖੁਸ਼ੀ ਵੱਲ ਨੂੰ ਆ ਸਕੇ। ਸੋ ਉਹ ਖੁਸ਼ੀ ਵੱਲ ਨੂੰ ਤਾਂ ਕੀ ਜਾਣਾ ਸੀ, ਸਗੋਂ ਹੋਰ ਵੀ ਗਮਗੀਨ ਹੋ ਗਿਆ, ਕਿਉਂਕਿ ਜਿਹੜੇ ਇੱਥੇ ਆਏ ਸੀ, ਅਸਥ ਪਾਉਣ ਲਈ ਆਏ ਸੀ, ਖੁਸ਼ੀ ਵਿੱਚ ਸ਼ਾਮਲ ਹੋਣਾ ਸੀ, ਖੁਸ਼ੀਆਂ ਕਰਨੀਆਂ ਸੀ ਬੱਚਿਆਂ ਦੀਆਂ, ਤੇ ਉਹ ਆਪ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਸੋ ਅਸੀਂ ਤੁਹਾਡੀ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਾਉਂਦੇ ਹਾਂ। ਜਦੋਂ ਤੱਕ ਤੁਸੀਂ ਸਾਡਾ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜੇਕਰ ਤੁਸੀਂ ਫੇਸਬੁੱਕ ਤੇ ਹੋ ਤਾਂ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਅਜਿਹੀਆਂ ਖਬਰਾਂ ਅਸੀਂ ਸਾਰੇ ਪੰਜਾਬ ਭਰ ਚੋਂ ਜਿਹੜੀਆਂ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਨਾਲ ਨਾਲ ਪੰਜਾਬ ਭਰ ਚੋਂ ਜਿਹੜੀਆਂ ਮੇਨ ਮੇਨ ਖਬਰਾਂ ਤੁਹਾਡੇ ਤੱਕ ਅਸੀਂ ਪਹੁੰਚਦੇ ਕਰ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਝੱਜ, ਪਿੰਡ ਗਹਿਲ ਮਜਾਰੀ।
ਜੀ, ਇਹ ਤੁਹਾਡੇ ਅੱਜ ਜਿਹੜੀ ਘਟਨਾ ਹੋਈ ਹੈ, ਜੋ ਤੁਸੀਂ ਸੰਸਕਾਰ ਤੇ ਆਏ ਹੋ, ਇਹ ਕਿੱਦਾਂ ਕਿੱਦਾਂ ਹੋਈ ਹੈ ਜੀ, ਕੀ ਹੋਇਆ?
ਇਹ ਦੇਖੋ, 21 ਤਰੀਕ ਨੂੰ ਇਹਨਾਂ ਨੇ ਪਹਿਲਾਂ ਆਪਣੇ ਇਹਦੇ ਜਿਹੜਾ ਅਮਰੀਕਾ ਦੇ ਵਿੱਚ ਇਹਦੇ ਘਰ ਵਾਲਾ ਸੀ ਸ਼ਿੰਦਾ, ਉਹਦੀ ਮੌਤ ਹੋ ਗਈ ਸੀ।
ਜੀ।
ਤੇ ਇਹ ਉਹਨਾਂ ਦੇ ਅਸਤ ਲੈ ਕੇ ਆਈ ਸੀ। ਇਹਦੇ ਤਿੰਨ ਲੜਕੀਆਂ ਸੀ, ਤਿੰਨ ਲੜਕੀਆਂ ਦਾ ਆਪ ਇਹ ਅਸਤ ਲੈ ਕੇ ਆਈਆਂ ਸੀ ਉਹਦੇ।
ਜੀ।
ਆਸਤੀਆਂ ਜਲ ਪ੍ਰਵਾਹ ਕੀਤੀਆਂ। ਫਿਰ 21 ਤਰੀਕ ਨੂੰ ਗਹਿਲ ਮਜਾਰੀ ਗੁਰਦੁਆਰਾ ਸਾਹਿਬ ਉਹਨਾਂ ਦੇ ਭੋਗ ਪਾਇਆ।
ਜੀ।
ਤੇ ਉਹ ਤੋਂ ਬਾਅਦ ਇਹ 22 ਤਰੀਕ ਨੂੰ ਇੱਥੋਂ ਗਰਚੇ ਪਿੰਡ ਤੋਂ ਮਾਤਾ ਦੇ ਮੱਥਾ ਟੇਕਣ ਗਏ ਸੀ, ਨੈਣਾ ਦੇਵੀ।
ਜੀ।
ਤੇ ਉੱਥੋਂ ਆਉਂਦੇ ਆਉਂਦੇ ਹੁਸ਼ਿਆਰਪੁਰ ਦੇ ਕੋਲ ਇਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ। ਦੋ ਗੱਡੀਆਂ ਸੀ, ਇੱਕ ਪਿੱਛੇ ਸੀ।
ਜੀ।
ਇਹ ਮੋਹਰਲੀ ਗੱਡੀ ਦਾ ਐਕਸੀਡੈਂਟ ਹੋਣ ਦੇ ਕਾਰਨ ਇਹਦੇ ਰਾਣੀ ਸੀ ਇਹਦਾ ਨਾਂ, ਉੱਦਾਂ ਰਾਜ ਰਾਣੀ ਆ, ਰਾਣੀ ਨਾਂ ਇਹਦਾ, ਤੇ ਇਹਦੇ ਐਕਸੀਡੈਂਟ ਹੋਣ ਨਾਲ ਕਾਫੀ ਗੰਭੀਰ ਸੱਟਾਂ ਲੱਗ ਗਈਆਂ।
ਜੀ।
ਬਾਕੀ ਹੋਰ ਵੀ ਦੋ ਚਾਰ ਪੈਸੇਂਜਰਾਂ ਦੇ ਲੱਗੀਆਂ।
ਜੀ।
ਤੇ ਉਹਦੇ ਨਾਲ ਇਹਨਾਂ ਦੀ ਜਿਹੜੀ ਹਸਪੀਟਲ ਐਡਮਿਟ ਕਰਾਇਆ ਤੇ ਹਫ਼ਤੇ ਬਾਅਦ ਇਹਨਾਂ ਦੀ ਜਿਹੜੀ ਉਹ ਮੌਤ ਹੋ ਗਈ।
ਐਕਸੀਡੈਂਟ ਹੋਣ ਦੇ ਕਾਰਨਾਂ ਦਾ ਕੋਈ ਪਤਾ ਲੱਗਿਆ ਜੀ?
ਜਿਹੜੀ ਗੱਡੀ ਦੂਜੇ ਪਾਸਿਓਂ ਆ ਰਹੀ ਸੀ, ਉਹ ਓਵਰਟੇਕ ਕਰਦੀ ਸੀ। ਇਹਨਾਂ ਦੀ ਗੱਡੀ ਆਪਣੀ ਸਾਈਡ ਤੇ ਸੀ ਤੇ ਇਹ ਆਪਣੀ ਸਾਈਡ ਤੇ ਆ ਰਹੇ ਸੀ ਹੁਸ਼ਿਆਰਪੁਰ ਤੋਂ, ਤੇ ਜਿਹੜੀ ਹੋਰ ਗੱਡੀ ਸੀ ਉਹ ਓਵਰਟੇਕ ਕਰਦੀ ਸੀ।
ਭਾਜੀ ਵੀ ਇਹਨਾਂ ਨਾਲ ਹੋਰ ਪਰਿਵਾਰਕ ਮੈਂਬਰ ਵੀ ਸੀ ਗੱਡੀ ਵਿੱਚ?
ਇਹਨਾਂ ਦੇ ਮਤਲਬ ਬੇਟੀਆਂ ਵੀ ਸੀਗੀਆਂ ਇਹਨਾਂ ਦੀਆਂ, ਤੇ ਇਹਨਾਂ ਦੀ ਰਾਣੀ ਦੀ ਭਰਜਾਈ ਸੀ, ਭਰਾ ਸੀ, ਉਹ ਕੁਛ ਦੂਜੇ ਗੱਡੀ ਸੀ, ਭਰਾ ਇਹ ਭਰਜਾਈ ਇਹਦੇ ਗੱਡੀ ਸੀ, ਉਹਦੇ ਵੀ ਹੰਸ ਟੁੱਟਾ, ਕਾਫੀ ਸੱਟਾਂ ਲੱਗੀਆਂ।
ਭਾਜੀ, ਕੀ ਨਾਮ ਆ ਆਪਦਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿਹੜਾ ਪਿੰਡ ਹੈ?
ਗਰਚਾ ਹੈ।
ਅੱਛਾ ਭਾਜੀ, ਇੱਕ ਤੁਹਾਡੇ ਜਿਹੜੇ ਅੱਜ ਡੈਥ ਹੋਈ ਆ, ਅੱਜ ਸੰਸਕਾਰ ਕੀਤਾ ਤੁਸੀਂ, ਉਹ ਤੁਹਾਡੇ ਕੀ ਲੱਗਦੇ ਨੇ?
ਸੈਕਟਰ ਆ ਜੀ।
ਸਿਸਟਰ ਹੈ ਜੀ। ਇਹ ਕਿਹੜੀ ਜਗ੍ਹਾ ਰਹਿੰਦੇ ਆ?
ਗੈਲ ਆਪਣੇ ਅਮਰੀਕਾ 'ਚ ਰਹਿੰਦੇ ਨੇ।
ਅਮਰੀਕਾ ਤੋਂ ਆਏ ਹੋਏ ਆ। ਇਹਨਾਂ ਦੇ ਸਹੁਰੇ ਪਿੰਡ ਹੈਗਾ ਆ ਗਹਿਲ ਮਜਾਰੀ।
ਹਾਂਜੀ ਹਾਂਜੀ।
ਸੋ ਸਾਨੂੰ ਜੋ ਪਤਾ ਲੱਗਿਆ ਕਿ ਇਹਨਾਂ ਦਾ ਐਕਸੀਡੈਂਟ ਹੋਇਆ ਜੀ, ਕਿੱਦਾਂ ਹੋਇਆ?
ਉਹ ਅਸੀਂ ਮਾਤਾ ਦੇ ਆ ਰਹੇ ਸੀ ਜੀ।
ਤੁਸੀਂ ਵੀ ਨਾਲ ਹੀ ਸੀ?
ਹਾਂਜੀ ਹਾਂਜੀ, ਮੇਰੇ ਕੋਲ ਗੱਡੀ ਆਪਣੀ ਸੀਗੀ।
ਅੱਛਾ ਜੀ।
ਮੈਂ ਪਿੱਛੇ ਸੀਗਾ, ਉਹ ਮੂਹਰੇ ਸੀ ਥੋੜ੍ਹੇ, ਜਿੱਦਾਂ ਇੱਕੋ ਹੀ ਫੈਮਿਲੀ ਸੀਗੀ ਦੋਹਾਂ ਗੱਡੀਆਂ 'ਚ, ਇੱਕੋ ਪਰਿਵਾਰ ਦੀ।
ਜੀ ਜੀ ਜੀ।
ਤਾਂ ਇੱਕ ਮੂਹਰਿਓਂ ਗੱਡੀ ਆਈ, ਪਤਾ ਨਹੀਂ ਉਹਨੇ ਪੀਤੀ ਹੋਈ ਸੀ ਕਿੱਦਾਂ, ਜਿੱਦਾਂ ਉਹਨੇ ਸਾਹਮਣੇ ਹਿੱਟ ਕਰ ਦਿੱਤੀ ਮੂਹਰਲੀ ਗੱਡੀ।
ਜੀ।
ਭਾਜੀ, ਕਿੱਥੇ ਘਟਨਾ ਵਾਪਰੀ ਜੀ?
ਇਹ ਭੱਠਾ ਇਹਦੇ ਕੋਲ ਉੱਥੇ।
ਚੱਬੇਵਾਲ ਹੁਸ਼ਿਆਰਪੁਰ ਦੇ ਨੇੜੇ।
ਹਾਂਜੀ ਹਾਂਜੀ, ਟਿੱਬੀ ਵਾਲ। ਤਾਂ ਉਹ ਚੱਬੇ ਵਾਲ ਦੇ ਕੋਲ ਪਰਲੇ ਪਾਸੇ, ਪਿਛਲੇ ਪਾਸੇ ਉੱਥੇ ਮੈਂ ਤਾਂ ਚਾਰੇ ਚੱਕੇ ਆਪਣੀ ਗੱਡੀ 'ਤੇ ਲਾ ਲਿਆ, ਪਰ ਮੇਰੇ ਕੋਲ ਤੀ ਹਿੱਟ ਹੋ ਕੇ ਦੋਏ ਗੱਡੀਆਂ ਗਈਆਂ ਜਿੱਦਾਂ।
ਅੱਛਾ ਜੀ। ਬਹੁਤ ਮਾੜੀ ਗੱਲ ਹੋਈ।
ਬਸ।
ਸੈਕਿੰਡ, ਸਾਨੂੰ ਇਹ ਵੀ ਪਤਾ ਲੱਗਾ ਜੀ ਕਿ ਇਹ ਉਹ ਉਹਨਾਂ ਨੇ, ਪਹਿਲਾਂ ਤਾਂ ਇਹ ਦੱਸੋ ਕਿ ਉਹ ਗੱਡੀ ਵਾਲਿਆਂ ਤੇ ਕੋਈ ਤੁਸੀਂ ਐਕਸ਼ਨ ਲਿਆ, ਕੋਈ ਕਾਰਵਾਈ ਹੋਈ?
ਉਹ ਦੇਖਦੇ ਆ ਜੀ ਆਪਣੇ, ਹਜੇ ਤਾਂ ਮੈਂ ਤਾਂ ਆਪਣੇ ਸਿਸਟਰ ਨੂੰ ਹੀ ਲੈ ਕੇ ਫਿਰੀ ਜਾਂਦਾ ਜੀ।
ਜੀ ਜੀ।
ਇਹ ਵਿਚਾਰੀ ਜਿੱਦਾਂ ਕਹਿੰਦੇ ਹੁੰਦੇ ਆ।
ਉੱਦਾਂ ਨਹੀਂ, ਤੁਸੀਂ ਉਹਦਾ ਪਤਾ ਹੈਗਾ ਵੀ ਗੱਡੀ ਕਿੱਥੋਂ ਦੀ ਆ, ਕੀ ਕਿੱਦਾਂ
ਗੱਡੀ ਚੱਬੇਵਾਲ ਥਾਣੇ 'ਚ ਫੜੀ ਹੋ ਆ ਜੀ ਦੋ।
ਥਾਣੇ 'ਚ ਫੜੀ ਹੋਈ ਆ?
ਹਾਂਜੀ ਹਾਂਜੀ।
ਤੁਸੀਂ ਸਾਨੂੰ ਹੁਣ ਇਹ ਸਾਨੂੰ ਇੱਕ ਹੋਰ ਗੱਲ ਦਾ ਪਤਾ ਲੱਗਿਆ ਕਿ ਭੈਣ ਜੀ ਹੁਣੀ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਨੇ ਮਤਲਬ ਕੋਈ ਲੋਹੜੀ ਦਾ ਫੰਕਸ਼ਨ ਵੀ ਅਟੈਂਡ ਕਰਨਾ ਸੀਗਾ, ਦੋਹਤੇ ਦੀ ਤੇ ਤੁਹਾਡੇ ਸ਼ਾਇਦ
ਹਾਂਜੀ ਹਾਂਜੀ ਹਾਂਜੀ। ਆਪਣੇ ਪਤੀ ਦੇ ਫੁੱਲ ਲੈ ਕੇ ਵੀ ਆਏ ਸੀਗੇ ਜਿੱਦਾਂ।
ਜੀ ਪਤੀ ਦੇ ਫੁੱਲ ਲੈ ਕੇ ਆਏ ਸੀ, ਪਰੰਤੂ ਇਹ ਗਮੀਆਂ ਨੂੰ ਖੁਸ਼ੀਆਂ 'ਚ ਬਦਲਣ ਲਈ ਕੁਝ ਕੋਸ਼ਿਸ਼ ਸੀਗੀ ਕਿ ਉਹ ਮਤਲਬ ਦੋਹਤੇ ਤੇ ਪੋਤੇ ਦੀ ਸ਼ਾਇਦ ਲੋਹੜੀ ਪਾਉਣੀ ਸੀ, ਕੋਈ ਇੱਦਾਂ ਦਾ ਸੀ, ਤੇ ਉਹ 13 ਤਰੀਕ ਨੂੰ ਲੋਹੜੀ ਵੀ ਪਾਉਣੀ ਸੀ।
ਹਾਂ, ਹਾਂਜੀ ਹਾਂਜੀ। ਸਭ ਉਜਾੜ ਦਿੱਤਾ ਜੀ। ਹਾਂਜੀ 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 ਹਾਂਜੀ। ਹਾਂਜੀ।
ਬਹੁਤ ਦੁਖਦਾਈ ਘਟਨਾ ਜੀ। ਅਸੀਂ ਤੁਹਾਡੇ ਨਾਲ ਬਿਲਕੁਲ ਸ਼ਰੀਕ ਹੈ ਸਾਡੇ।
ਭਾਜੀ ਵੀ ਇਸ ਪਰਿਵਾਰ ਦੇ ਵਿੱਚ ਪਿੱਛੇ ਕੌਣ ਕੌਣ ਰਹਿ ਗਿਆ ਜੀ ਹੁਣ ਇਸ ਵੇਲੇ?
ਕੁੜੀਏ ਰਹਿ ਗਏ ਜੀ ਤਿੰਨੇ।
ਤੇ ਤਿੰਨੇ ਬੇਟੀਆਂ ਵਿਆਹੀਆਂ ਜੀ?
ਇੱਕ ਵਿਆਹੁਣੇ ਵਾਲੀ ਆ, ਦੋ ਵਿਆਹੀਆਂ।
ਅੱਛਾ
ਪਤੀ ਆਪਣੇ ਡੈਡੀ ਇਹਨਾਂ ਦਾ ਇੱਕ ਸਾਲ ਪਹਿਲਾਂ ਪੂਰਾ ਹੋ ਗਿਆ।
ਜੀ।
ਇਹ ਜਿਹੜੀ ਹੈ ਆਪਣੇ ਇੱਥੇ ਫੁੱਲ ਪਾਉਣ ਆਈ ਹੈ, ਵਿਚਾਰੀ ਪੂਰੀ ਹੋ ਗਈ। ਤਾਂ।
ਤੇ ਤੁਸੀਂ ਕੁਛ ਕੀ ਮੰਗ ਕਰਦੇ ਹੋ, ਜਿੱਦਾਂ ਕੋਈ ਪੁਲਿਸ ਪ੍ਰਸ਼ਾਸਨ ਤੋਂ ਜਿਹੜੇ ਉਹ ਗੱਡੀ ਫੜੀ ਹੋਈ ਹੈ?
ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਹੈਲਪ ਨਹੀਂ ਕੀਤੀ ਜੀ।
ਇਹ ਕੀ ਨਾਮ ਹੈ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਪਿੰਡ ਗਰਚਾ?
ਨਹੀਂ ਜੀ, ਮੈਂ ਬਾਹਰੋਂ ਆ, ਮਾਲਪੁਰ ਤੋਂ।
ਅੱਛਾ, ਮਾਲਪੁਰ ਤੋਂ ਆਏ ਹੋ।
ਹਾਂਜੀ, ਸਾਡੀ ਭਾਣਜੀ ਸੀ ਇਹ ਲੜਕੀ।
ਕੀ ਲੱਗਦੇ ਨੇ ਜਿਹੜੇ ਤੁਹਾਡੇ ਇੱਥੇ ਆ ਕੇ? ਇਹ ਕੀ ਤੁਸੀਂ ਕਹਿੰਦੇ ਹੋ ਪੁਲਿਸ ਬਾਰੇ ਕੁਝ ਕਹਿੰਦੇ ਜੱਕਣਾ ਚਾਹੁੰਦੇ ਹੋ ਕਿ ਕੋਈ ਗੱਡੀ ਫੜੀ ਹੋਈ ਹੈ?
ਜਿੱਦਾਂ ਜੀ ਗੱਡੀ ਉਹ ਰੋਂਗ ਸਾਈਡ ਆ ਕੇ ਵੱਜੀ ਆ,
ਜੀ।
ਜੀ।
ਪਰ ਪੁਲਿਸ ਵਾਲੇ ਇਸ ਗੱਲ ਨੂੰ ਮੰਨਣ ਨੂੰ, ਕਿਉਂਕਿ ਉਹ ਸਰਮਾਏਦਾਰ ਪਾਰਟੀ ਆ, ਪ੍ਰਸ਼ਾਸਨ ਉਹਦੀ ਮਦਦ ਕਰ ਰਿਹਾ।
ਜੀ।
ਉਹਦੀ ਮਦਦ ਦੇ ਬਦਲੇ ਉਹ ਉਲਟ ਬਣਾ ਰਿਹਾ ਜੀ, ਤੁਸੀਂ ਲਿਜਾ ਕੇ ਰੋਂਗ ਸਾਈਡ ਗੱਡੀ ਤੁਹਾਡੇ ਡਰਾਈਵਰ ਨੇ ਮਾਰੀ ਆ, ਜਦ ਕਿ ਗੱਡੀ ਉਹ ਦੂਜੇ ਪਾਸੇ ਆ ਕੇ ਉਹਦੀ ਵੱਜੀ ਆ। ਉਹ ਸ਼ਰਾਬੀ ਬੰਦੇ ਸੀ, ਉਹ ਸਿਰਫ ਉਹ ਬੰਦੇ ਸਰਮਾਏਦਾਰ ਹੋਣ ਕਰਕੇ ਉਹਨਾਂ ਦਾ ਪੱਖ ਪੂਰਿਆ ਜਾਂਦਾ।
ਨਹੀਂ, ਪੁਲਿਸ ਨੇ ਕੋਈ ਛਾਣਬੀਣ ਨਹੀਂ ਕੀਤੀ ਵੀ ਗੱਡੀ ਵਾਕਈ ਉਧਰ ਦੀ ਵੱਜੀ ਆ? ਕੋਈ ਅਸਾਈਨਮੈਂਟ ਹੋਣਗੇ ਉੱਥੇ, ਸਾਰਾ ਕੁਝ ਹੋਊਗਾ।
ਉਹ ਸਾਰਾ ਕੁਝ ਜੀ ਉਹਨਾਂ ਦੇ ਪੱਖ 'ਚ ਹੀ ਲਿਖੀ ਜਾਂਦੇ ਆ।
ਜਾਣੀ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ ਨਜ਼ਰ ਆ ਰਿਹਾ?
ਨਹੀਂ ਜੀ ਨਹੀਂ, ਕੋਈ ਆਸ ਨਹੀਂ ਸਾਨੂੰ ਇਨਸਾਫ ਦੀ।
ਕੀ ਮੰਗ ਕਰਦੇ ਹੋ ਫਿਰ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਪੂਰਾ ਇਨਸਾਫ ਹੋਣਾ ਚਾਹੀਦਾ,
ਉਹਨਾਂ ਨੂੰ ਜਿਹੜੇ ਉਹ ਦੋਸ਼
ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ,
ਜੀ, ਤਾਂ ਕਿ ਅੱਗੇ ਵਾਸਤੇ ਕੋਈ
ਕੋਈ ਹੋਰ ਨਾ ਕਿਸੇ ਦੀ ਜਾਨ ਜਾਵੇ,
ਜੀ ਜੀ
ਕਿਉਂਕਿ ਉਹ ਉੱਥੋਂ ਨੇੜੇ ਠੇਕਾ ਆ ਸ਼ਰਾਬ ਦਾ, ਉੱਥੋਂ ਪੀ ਕੇ ਨਿਕਲੇ ਸੀ। ਉਹ ਮੰਨਦੇ ਵੀ ਸੀ ਮੌਕੇ 'ਤੇ ਵੀ ਅਸੀਂ ਪੀਤੀ ਹੋਈ ਸੀ ਦਾਰੂ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।